ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ। ਮਾਨ ਨੇ ਪਾਇਆ ਗੰਦ, ਮੋਦੀ ਮਾਨ ਨੇ ਪਾਇਆ ਗੰਦ। ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਤੇ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਦੀ ਸਰਕਾਰ ਹਾਏ ਹਾਏ, ਹਾਏ ਹਾਏ। ਮਨਰੇਗਾ ਦੇ ਬੰਦ ਕੀਤੇ ਕੰਮ ਬਹਾਲ ਕਰੋ, ਮਨਰੇਗਾ ਨੂੰ ਬਦਲ ਕੇ ਜੀ ਆਰ ਐਮ ਜੀ ਜੀ ਰਾਮ ਜੀ ਕਾਨੂੰਨ ਰੱਦ ਕਰੋ।
ਜੀ, ਤੇ ਨਵੇਂ ਸਾਲ ਦੀਆਂ ਵਧਾਈਆਂ। ਜੀ ਆਇਆਂ ਨੂੰ ਕਹਿੰਦੇ ਆ ਸਾਰੇ ਨਰੇਗਾ ਮਜ਼ਦੂਰਾਂ ਨੂੰ, ਜਿੰਨੇ ਵੀ ਹੈ। ਆਪਾਂ ਇਹ ਨਹੀਂ ਕਹਿੰਦੇ ਇਕੱਲੇ ਨਰੇਗਾ ਵਾਲਿਆਂ ਵਾਸਤੇ ਹੈ, ਜਿਹੜੇ ਵੀ ਲੋਕ ਸਰਕਾਰਾਂ ਤੋਂ ਅੱਕੇ ਪਏ ਨੇ, ਠੀਕ ਆ, ਆਪਣੀ ਕਿਸੇ ਦੀ ਮੰਗ ਕਦੇ ਵੀ ਪੂਰੀ ਨਹੀਂ ਹੋਈ, ਨਹੀਂ ਹੁੰਦੀ ਨਾ। ਇਹ ਸਾਰਿਆਂ ਨੂੰ ਕਹਿੰਦੇ ਵੀ ਇਕੱਲੇ ਨਰੇਗਾ ਦੇ ਦਾ ਇਕੱਠ ਕਰਕੇ ਨਾ ਆਇਆ ਕਰੋ ਵੀ ਇਕੱਲੇ ਨਰੇਗਾ ਦਾ ਕੰਮ ਹੈ, ਨਹੀਂ, ਆਪਣੇ ਸਾਰਿਆਂ ਦਾ ਕੰਮ ਆ। ਗਰੀਬਾਂ ਦੀ ਕੋਈ ਨਹੀਂ ਸੁਣਦਾ ਅੱਜ ਤੱਕ, ਨਾ ਹੀ ਕਦੇ ਕਿਸੇ ਸਰਕਾਰ ਨੇ ਸੁਣੀ ਆ, ਨਾ ਹੀ ਸੁਣਦਾ, ਠੀਕ ਹੈ। ਹੁਣ ਜੇ ਇਕਜੁੱਟ ਹੋਏ ਹੋ ਤਾਂ ਇਕਜੁੱਟ ਹੀ ਬਣ ਕੇ ਰਹੋ, ਵੱਧ ਤੋਂ ਵੱਧ ਲੋਕ ਜੋੜੋ ਗਰੀਬਾਂ ਨੂੰ, ਠੀਕ ਹੈ। ਜਿੱਥੋਂ ਤੱਕ ਜਾਣਾ ਪਿਆ ਉੱਥੋਂ ਤੱਕ ਜਾਵਾਂਗੇ। ਆਪਦੀਆਂ ਮੰਗਾਂ ਜੇ ਹੁਣ ਆਪਾਂ ਲੈ ਕੇ ਉੱਠੇ ਆ, ਇਹਨਾਂ ਨੂੰ ਪੂਰੀਆਂ ਕਰਾ ਕੇ ਫੇਰ ਹੀ ਬੈਠਾਂਗੇ, ਠੀਕ ਹੈ। ਜਿੰਨੇ ਵੀ ਲੋਕ ਖਿਲਾਫ ਹੁੰਦੇ ਆ, ਇੱਕ ਦੋ ਮਗਰ ਲੱਗ ਕੇ ਨਹੀਂ ਹੁੰਦਾ ਹੁੰਦਾ, ਬਹਿ ਨਹੀਂ ਜਾਈਦਾ ਹੁੰਦਾ। ਜਦੋਂ ਚਿਰ ਗਰੀਬ ਇਕਜੁੱਟ ਹੋ ਗਏ, ਬਹਿ ਗਏ, ਠੀਕ ਹੈ, ਆਪੇ ਸਰਕਾਰਾਂ ਪਿੱਛੇ ਹੋ ਜਾਂਦੀਆਂ ਹੁੰਦੀਆਂ ਨੇ। ਮੈਂਬਰਾਂ ਸਰਪੰਚਾਂ ਦੇ ਡਰਾਂ ਨਾਲ ਅੰਦਰ ਨਾ ਬੈਠਿਆ ਕਰੋ, ਵੱਧ ਤੋਂ ਵੱਧ ਬਾਹਰ ਆਇਆ ਕਰੋ, ਗਰੀਬਾਂ ਨਾਲ ਵੀ ਜੁੜ ਕੇ ਬੈਠਿਆ ਕਰੋ, ਠੀਕ ਹੈ। ਮੈਂ ਕਹਿੰਦੀ ਵੀ ਨਰੇਗਾ ਦਾ ਕੰਮ ਛੇ ਸੱਤ ਮਹੀਨਿਆਂ ਤੋਂ ਪਿੱਛੋਂ ਬੰਦ ਪਿਆ ਪਹਿਲਾਂ ਤੋਂ ਹੀ। ਚਲੋ ਕਾਨੂੰਨ ਤਾਂ ਹੁਣ ਆਇਆਗਾ ਜਿਹੜਾ ਮੋਦੀ ਨੇ ਕਰਿਆਗਾ, ਠੀਕ ਹੈ। ਪਹਿਲਾਂ ਹੀ ਬੰਦ ਪਿਆ ਸੀ, ਉਦੋਂ ਤੱਕ ਗਰੀਬ ਕਿਉਂ ਨਾ ਉੱਠੇ, ਕਿਉਂ ਨਾ ਬਾਹਰ ਆਏ? ਇਹਨਾਂ ਨੂੰ ਕੋਈ ਆਗੂ ਨਹੀਂ ਹੈਗਾ ਕੱਢਣ ਵਾਲਾ ਬਾਹਰ, ਠੀਕ ਹੈ। ਜੇ ਹੁਣ ਆਪਾਂ ਨੂੰ ਆਗੂ ਮਿਲੇ ਨੇ, ਇਹਨਾਂ ਦੇ ਨਾਲ ਤਾਂ ਆਪਾਂ ਜੁੜ ਸਕਦੇ ਆ ਨਾ। ਆਪਾਂ ਇਹੀ ਚਾਹੁੰਦੇ ਸੀ ਵੀ ਕੋਈ ਮੂਹਰੇ ਹੋ ਕੇ ਬੋਲੇ। ਤੰਗ ਤਾਂ ਆਪਾਂ ਛੇ ਸੱਤ ਮਹੀਨਾ ਪਹਿਲਾਂ ਹੀ ਆਂਗੇ ਤੇ ਆਪਾਂ ਨੂੰ ਕੋਈ ਆਗੂ ਨਹੀਂ ਆ ਰਿਹਾ ਸੀ, ਠੀਕ ਹੈ। ਹੁਣ ਜੇ ਸਾਰੇ ਪਿੰਡੋਂ ਪਿੰਡ ਹੋ ਕੇ ਇਕੱਠਾ ਕਰ ਰਹੇ ਨੇ ਆਪਾਂ ਨੂੰ, ਠੀਕ ਹੈ, ਤੇ ਇਹਨਾਂ ਦੇ ਮਗਰ ਲੱਗੋ, ਠੀਕ ਹੈ। ਆਪਣੀਆਂ ਮੰਗਾਂ ਫੇਰ ਪੂਰੀਆਂ ਹੋਣਗੀਆਂ। ਇਕੱਲੇ ਇਹਨਾਂ ਨੇ ਵੀ ਆਪਾਂ ਨਰੇਗਾ ਤੋਂ ਕੀ ਲੈਣਾ? ਨਹੀਂ ਨਾ, ਪਿੰਡ ਪਿੰਡ ਇਕੱਠਾ ਹੋਊਗਾ ਤਾਂ ਦਿੱਲੀ ਤੱਕ ਵੀ ਪਹੁੰਚ ਸਕਦੇ ਹਾਂ ਆਪਾਂ। ਜਿਵੇਂ ਅੱਜ ਆਪਾਂ ਬਠਿੰਡੇ ਆ ਗਏ ਆ, ਠੀਕ ਹੈ, ਤਾਂ ਆਪਾਂ ਦਿੱਲੀ ਤੱਕ ਵੀ ਜਾ ਸਕਦੇ ਆ। ਇਹ ਤਾਂ ਵੱਡੇ ਵੱਡੇ ਲੀਡਰਾਂ ਦੀਆਂ ਕੋਠੀਆਂ ਹਿਲਾ ਸਕਦੇ ਆ ਆਪਾਂ, ਪਰ ਆਪਾਂ ਕਿਉਂ ਨਹੀਂ ਬੋਲਦੇ? ਆਪਾਂ ਡਰ ਹੁੰਦਾ ਹੈ ਵੀ ਪਤਾ ਨਹੀਂ ਉਹ ਕੀ ਕਹੂਗਾ। ਐ ਹੁੰਦਾ ਨਾ ਆਪਾਂ ਨੂੰ, ਕੋਈ ਕੁਛ ਨਹੀਂ ਕਹਿੰਦਾ ਹੁੰਦਾ ਜੇ ਜ਼ਿਮੀਂਦਾਰ ਦੀ ਰੋਜ਼।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਨਵਰੀਤ ਕੌਰ, ਪਿੰਡ ਚੱਕ ਹੀਰਾ ਸਿੰਘ ਵਾਲੇ ਤੋਂ।
ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ।
ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਇਸ ਸੰਘਰਸ਼ ਉੱਤੇ ਇਕੱਠੇ ਹੋਏ ਆ, ਆਪਣਾ ਇਕੱਠੇ ਹੋਣ ਦਾ ਇਹੀ ਮਤਲਬ ਆ ਵੀ ਆਪਾਂ ਇਹਨਾਂ ਪੁੱਤਾਂ ਦੇ ਨਾਲ ਰਲ ਕੇ ਆਪਾਂ ਇਸ ਸੰਘਰਸ਼ ਨੂੰ ਜਿੱਤ ਸਕੀਏ। ਇਸ ਕਾਰਨ ਆਪਾਂ ਸੰਘਰਸ਼ ਦੇ ਨਾਲ ਜੁੜਿਆਂ ਨੂੰ ਸਾਨੂੰ ਬਹੁਤ ਚਿਰ ਹੋ ਗਿਆ। ਇਸ ਕਰਕੇ ਮੈਂ ਤੁਹਾਨੂੰ ਭੈਣਾਂ ਧੀਓ ਸਾਰੀਆਂ ਨੂੰ ਇਹੀ ਆਹਨੀ ਆ ਵੀ ਤੁਸੀਂ ਰਲ ਮਿਲ ਕੇ ਆਪਣਾ ਸੰਘਰਸ਼ ਨੂੰ ਅੱਗੇ ਵਧਾਓ ਤੇ ਆਪਾਂ ਹੋਰ ਵੀ ਅੱਗੇ ਵਧ ਚੱਲੀਏ। ਇਸ ਕਾਰਨ ਇਹਨਾਂ ਸਰਕਾਰਾਂ ਨੇ, ਇਹਨਾਂ ਪਿੰਡ ਦੀਆਂ ਪੰਚਾਂ ਨੇ, ਸਰਪੰਚਾਂ ਨੇ ਆਪਣਾ ਬੁਰਾ ਹਾਲ ਕਰਤਾ। ਇਹਨਾਂ ਸਰਕਾਰਾਂ ਨੇ ਆਪਣੀਆਂ ਨਾ ਤਾਂ ਗੱਲਾਂ ਸੁਣੀਆਂ ਤੇ ਨਾ ਹੀ ਆਪਣੇ ਕੰਮ ਆਏ। ਇਹ ਵੋਟਾਂ ਆਪਣੀਆਂ, ਰਾਜ ਇਹ ਕਰਦੇ ਆ। ਆ ਗਈ ਸਮਝ ਆਪਣਾ? ਇਸ ਕਰਕੇ ਇਹਨਾਂ ਮੇਰੇ ਪੁੱਤਾਂ ਦੇ ਨਾਲ ਰਲ ਮਿਲ ਕੇ ਆਪਾਂ ਇਸ ਸੰਘਰਸ਼ ਨੂੰ ਅੱਗੇ ਚੱਲੀਏ ਤੇ ਆਪਣਾ ਕੰਮ ਛੇਤੀ ਤੋਂ ਛੇਤੀ ਨਰੇਗਾ ਦਾ ਬਹਾਲ ਹੋ ਸਕੇ।
ਜੀ ਆ ਮੇਰੀ ਸਾਰੇ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ। ਜੋ ਮੇਰੀਆਂ ਭੈਣਾਂ ਆਈਆਂ, ਜੋ ਮੇਰੇ ਵੀਰ ਆਏ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਮੈਂ ਮੇਰੇ ਵੀਰਾਂ ਅੱਗੋਂ ਇਹੀ ਕਹਿਣਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮਿੱਕ ਹੋ ਕੇ ਇਹ ਮੋਰਚਾ ਜਿੱਤਣਗੇ, ਤੇ ਨਹੀਂ ਤਾਂ ਆਪਣਾ ਬੁਰਾ ਹਾਲ ਹੋ ਜਾਊਗਾ, ਨਰਮਾ ਚੁਗਣ ਰਾਜਸਥਾਨ 'ਚ ਜਾਣਾ ਪਊਗਾ ਤੇ ਬਹੁਤ ਮੰਦਾ ਆਪਾਂ ਦਾ ਉਮਰ ਲੰਘਾ ਲਈ, ਬੱਚਿਆਂ ਦਾ ਬਹੁਤ ਔਖਾ ਹੋ ਜਾਊਗਾ ਆਉਣ ਵਾਲੀ ਪੀੜ੍ਹੀ ਦਾ। ਸਾਰੇ ਏਕਾ ਕਰਕੇ ਆਪਾਂ ਗੱਠਜੋੜ ਕਰਕੇ ਇਹ ਖਿਲਾਫ ਜਿਹੜੇ ਕਾਲੇ ਕਾਨੂੰਨ ਹੈ, ਇਹਨਾਂ ਨੂੰ ਆਪਾਂ ਰੋਕ ਸਕਦੇ ਹਾਂ। ਆਏ ਨਾ ਕਿਸੇ ਦੀ ਝੇਪ ਨਾ ਮੰਨੋ, ਕੋਈ ਮੈਂਬਰ ਸਰਪੰਚ ਦੀ ਝੇਪ ਝੇਪ ਨਾ ਮੰਨੋ ਵੀ ਇਹ ਤੁਹਾਨੂੰ ਬਹੁਤ ਅੱਗੇ ਪਿੱਛੇ ਉਂਗਲਾਂ ਲਾਉਣਗੇ ਵੀ ਇਹਨਾਂ ਦਾ ਕੰਮ ਕਾਰੋਬਾਰ ਆਪਾਂ ਰੋਕ ਦਈਏ। ਹਾਂ, ਸਾਨੂੰ ਵੀ ਬਹੁਤ ਜ਼ਿਆਦਾ ਮੈਨੂੰ ਵੀ ਆਖਿਆ ਵੀ ਤੇਰੇ ਨਾਲ ਇਹ ਕਰਾਂਗੇ, ਤੇਰੇ ਤੇ ਕਾਰਵਾਈ ਹੋਊਗੀ, ਪਰ ਨਹੀਂ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਨੀ ਜਿੱਥੋਂ ਤੱਕ ਅਸੀਂ ਤੁਹਾਡੇ ਨਾਲ ਖੜੇ ਹਾਂ। ਜੈ ਭੀਮ, ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰਪਾਲ ਕੌਰ, ਮੈਂ ਪਿੰਡ ਕਮਾਲੂ ਤੋਂ ਨਰੇਗਾ ਦੀ ਮੇਟ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਸਰਕਾਰਾਂ ਆਪਣੇ ਕੰਮ ਬੰਦ ਕਰ ਰਹੀਆਂ, ਇੱਕ ਤਰੀਕ ਤੋਂ ਕਾਨੂੰਨ ਲਾਗੂ ਹੋ ਰਿਹਾ ਵੀ ਆਪਾਂ ਨੂੰ ਨਰੇਗਾ ਵਾਲਿਆਂ ਨੂੰ ਕੋਈ ਕੰਮ ਨਹੀਂ ਮਿਲੂਗਾ। ਇਹਦੇ ਵਿੱਚ ਤਾਂ ਆਪਾਂ ਅੱਜ ਇਕੱਠੇ ਹੋਏ ਆ ਤੇ ਆਪਾਂ ਜਦ ਜੋਸ਼ ਜੋਸ਼ ਨਾਲ ਨਾਅਰੇ ਲਾਉਣੇ ਆ। ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਮਜ਼ਦੂਰ, ਜੈ ਮਜ਼ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਜੇ ਹੁਣ ਆਪਾਂ ਲੜਾਈ ਕੀਤੀ ਹੈ ਸਰਕਾਰ ਨਾਲ, ਤਾਂ ਆਪਾਂ ਇਕਜੁੱਟ ਹੋ ਕੇ, ਸਾਰੇ ਇਕੱਠੇ ਹੋ ਕੇ ਜਿੱਥੋਂ ਤੱਕ ਜਾਣਾ ਪਿਆ ਆਪਾਂ ਜਾਵਾਂਗੇ। ਆਪਣੀਆਂ ਮੰਗਾਂ ਨੇ ਜਿਹੜੀਆਂ, ਉਹ ਆਪਾਂ ਹੁਣ ਉੱਠੇ ਆ ਤਾਂ ਬੈਠਣਾ ਨਹੀਂ ਹੈਗਾ, ਤਾਂ ਸਾਰੇ ਹੁਣ ਚੱਲਾਂਗੇ ਜ਼ਰੂਰ। ਮੈਂ ਹੁਣ ਨਾਰਾ ਲਾਉਣੀ ਆ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤਾਂ, ਜੋ ਵੀ ਇੰਨੀ ਠੰਡ ਦੇ ਵਿੱਚ ਸਾਡੇ ਛੋਟੇ ਜਿਹੇ ਸੁਨੇਹੇ ਤੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਸਾਰਿਆਂ ਦਾ, ਸਾਥੀਆਂ ਦਾ ਅਤੇ ਮੇਰੀਆਂ ਭੈਣਾਂ ਦਾ, ਵੀਰਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਬਾਕੀ ਬੇਨਤੀ ਹੈ ਭਾਈ ਸਾਰੀ ਸੰਗਤ ਨੂੰ, ਜੋ ਕਿ ਆਪਾਂ ਇਸ ਮਜ਼ਦੂਰ ਏਕਤਾ ਨੂੰ ਅੱਗੇ ਵਧਾਉਣ ਵਾਸਤੇ ਚੱਲੇ ਹਾਂ ਭਾਈ, ਕਿਰਪਾ ਕਰਕੇ ਬੇਨਤੀ ਹੈ, ਬਹੁਤ ਹੀ ਜ਼ਿਆਦਾ ਆਪਣੇ ਕੋਲ ਪਾਵਰ ਹੈ ਪਰਮਾਤਮਾ ਦੇ ਦਿੱਤੀ ਹੋਈ। ਜੇ ਆਪਾਂ ਇਸ ਪਾਵਰ ਨੂੰ ਸਮਝੀਏ ਤਾਂ ਜਿਹੜੇ ਵੀ ਜ਼ਗੀਰਦਾਰ।